ਅੱਜ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ, ਉਹਨਾਂ ਵੱਲੋਂ ਇੱਕ ਪ੍ਰੈਸ ਆਪਰੇਸ਼ਨ ਆਇਆ ਸੀ, ਜਿਸ ਦੇ ਤਹਿਤ ਐਸਐਸਪੀ ਮੈਮ ਡਾਕਟਰ ਪ੍ਰਗਿਆ ਜੈਨ, ਉਹਨਾਂ ਵੱਲੋਂ ਪ੍ਰੈਸ ਆਪਰੇਸ਼ਨ ਦੇ ਤਹਿਤ ਅੱਜ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਦੀ ਚੈਕਿੰਗ ਸੀਗੀ ਤੇ ਕਾਰਡਨ ਐਂਡ ਸਰਚ ਆਪਰੇਸ਼ਨ ਦੇ ਤਹਿਤ ਹੀ ਇਹ ਆਪਣਾ ਸਿਟੀ ਸੀਲਿੰਗ ਨਾਕੇ ਲੱਗੇ ਹੋਏ ਸੀ, ਜਿਹਦੇ ਤਹਿਤ ਅਸੀਂ ਆਪਣਾ search operation railway station check ਕੀਤੇ ਗਏ ਤੇ ਬੱਸ ਸਟੈਂਡ ਚੈੱਕ ਕੀਤਾ ਗਿਆ ਤੇ ਹੁਣ ਅਸੀਂ ਸ਼ਹੀਦ ਊਧਮ ਸਿੰਘ ਚੌਂਕ ਜਲਾਲਾਬਾਦ ਵਿਖੇ ਇਹ ਨਾਕਾ ਲਗਾਇਆ ਹੋਇਆ।
ਇਹ ਸਰਚ ਆਪਰੇਸ਼ਨ ਕਦੋਂ ਤੱਕ ਚੱਲੇਗਾ ਸਰ?
ਇਹ ਅੱਜ ਟਾਈਮਿੰਗ ਇਹਦੀ ਪੰਜ ਤੋਂ ਨੌਂ ਹੈ, ਪੰਜ ਤੋਂ ਨੌਂ ਵਜੇ ਤੱਕ ਅੱਜ ਇਹਦਾ ਅ, ਸਮਾਂ ਹੈਗਾ ਚੈਕਿੰਗ ਦਾ।
ਪਰ ਇਸ ਤੋਂ ਇਲਾਵਾ ਜਿਹੜੇ ਸ਼ਰਾਰਤੀ ਅਨਸਰ ਨੇ ਸ਼ਹਿਰ ਦੇ ਵਿੱਚ, ਨਸ਼ੇੜੀ ਜੋ ਚੋਰੀਆਂ ਨੂੰ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਉਹਨਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ ਨੇ?
ਦੇਖੋ, ਉਹਨਾਂ ਨੂੰ ਦੇਖੋ ਵਾਰਨਿੰਗ ਦਿੰਦੇ ਆ ਵੀ ਤੇ ਇਹ ਤਾਂ ਫਿਰ ਜਿਹੜਾ ਜਿਹੜੀ ਗਲਤ ਕੰਮ ਹੈ ਜਾਂ ਚੋਰੀ ਚਕਾਰੀ ਹੈ, ਇਹਦਾ ਸਿੱਧਾ ਰਸਤਾ ਜੇਲ੍ਹ ਨੂੰ ਜਾਂਦਾ ਹੈ ਤੇ ਇਹ ਜੇ ਕੋਈ ਗਲਤ ਕੰਮ ਕਰੂਗਾ ਤਾਂ ਅਸੀਂ ਇਹਨੂੰ ਅਰੈਸਟ ਕਰਾਂਗੇ ਤੇ ਸਿੱਧਾ ਫਿਰ ਜੇਲ੍ਹ ਯਾਤਰਾ ਹੋਏਗੀ। ਇਸ ਕਰਕੇ ਬੈਸਟ ਇਹੀ ਹੈ ਵੀ ਇਹ ਕੰਮ ਨਾ ਕੀਤਾ ਜਾਵੇ, ਆਪਣਾ ਦਿਹਾੜੀ ਦੱਪਾ ਕੀਤਾ ਜਾਵੇ।